ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿੰਨੇ ਵੀ ਅੱਜ ਕੱਲ੍ਹ ਪੇਜਾਂ 'ਤੇ ਜਾਂ ਆਪਣੇ ਚੈਨਲਾਂ 'ਤੇ ਕੋਈ ਫੇਕ ਨਿਊਜ਼ ਪਾ ਰਹੇ ਆ, ਉਹਨਾਂ ਬਾਰੇ ਉਹਨਾਂ ਬਾਰੇ ਚੱਲੇ ਓਏ। ਹਮ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿੰਨੇ ਵੀ ਅੱਜ ਜਿਹੜੇ ਆਪਾਂ ਲਾਈਵ ਹੋਏ ਆ, ਜਿਹੜੇ ਮੁੱਦੇ 'ਤੇ ਵੀ ਜਿੰਨੇ ਵੀ ਫੇਕ ਨਿਊਜ਼ ਪਾ ਰਹੇ ਆ, ਉਹਨਾਂ ਤੋਂ ਭਰਾ ਬਣ ਕੇ ਬਚ ਕੇ, ਜੇ ਕਿਸੇ ਵੀ ਪਿੰਡ ਜਾਂ ਸ਼ਹਿਰ ਦੇ ਵਿੱਚ ਜੇ ਕੋਈ ਉੱਦਾਂ ਦੀ ਕੋਈ ਗੱਲਬਾਤ ਹੋਈ ਵੀ ਆ, ਆਪਾਂ ਸਾਰੇ ਭਰਾ ਰਲ ਮਿਲ ਕੇ ਵਾਹਿਗੁਰੂ ਅੱਗੇ ਇਹੀ ਅਰਦਾਸ ਕਰੀਏ, ਸਭ ਠੀਕ ਠਾਕ ਹੋਵੇ, ਕੋਈ ਇੱਦਾਂ ਦੀ ਕੋਈ ਗੱਲਬਾਤ ਨਾ ਹੋਵੇ। ਵਾਹਿਗੁਰੂ ਮਿਹਰ ਕਰੇ ਸਾਰੇ ਭਰਾਵਾਂ 'ਤੇ। ਕੋਈ ਲੜਾਈ ਕੋਈ ਮਾੜੀ ਮੋਟੀ ਚੀਜ਼ ਨਹੀਂ ਗੀ, ਜਿਵੇਂ ਸੋਸ਼ਲ ਮੀਡੀਆ 'ਤੇ ਮਜ਼ਾਕ ਬਣਾਇਆ ਪਿਆ ਵਾ ਵੀ ਲੋਕੀ ਵਿਊ ਲੈਣ ਦੀ ਖਾਤਰ ਐਡਿਟ ਕਰ ਕਰਕੇ ਵੀਡੀਓ ਪਾਈ ਜਾਂਦੇ ਆ। ਉਹਨਾਂ ਲਈ ਧਿਆਨ ਰੱਖੋ ਭਰਾ ਬਣ ਕੇ ਵੀ ਜਿੰਨੇ ਵੀ ਫੇਕ ਵੀਡੀਓ ਪਾ ਰਹੇ ਆ, ਲੋਕਾਂ ਨੂੰ ਡਰਾਈ ਜਾਂਦੇ ਆ ਬਹੁਤ ਜ਼ਿਆਦਾ, ਅਤੇ ਅੱਧੇ ਲੋਕੀ ਡਰੇ ਹੋਏ ਹਜੇ ਤੱਕ ਸੌਂਦੇ ਵੀ ਨਹੀਂ ਪਏ ਹੈਗੇ। ਅਤੇ ਜਿੰਨੇ ਵੀ ਆ ਲੋਕੀ ਵਿਊ ਲੈਣ ਦੀ ਖਾਤਰ ਵੀਡੀਓ ਪਾ ਰਹੇ ਆ, ਉਹਨਾਂ ਨੂੰ ਯਾਰ ਲਾਹਨਤ ਆ। ਅਤੇ ਜੇ ਕੋਈ ਚੱਜ ਦਾ ਕੰਮ ਕਰਨਾ ਹੀ ਆ, ਵਾਹਿਗੁਰੂ ਅੱਗੇ ਆਪਾਂ ਇਹੀ ਅਰਦਾਸ ਕਰ ਲਈਏ, ਕੋਈ ਇੱਦਾਂ ਦੀ ਗੱਲਬਾਤ ਕਿਸੇ ਪਾਸੇ ਨਾ ਹੋਵੇ, ਕਿਸੇ ਪਾਸੇ ਵੀ ਇਹੋ ਜਿਹੀ ਗੱਲ ਕੋਈ ਨਾ ਹੋਵੇ, ਲੜਾਈ ਵਾਲਾ ਮਾਹੌਲ ਨਾ ਬਣੇ। ਜੇ ਕਿਸੇ ਪਾਸੇ ਜਿਵੇਂ ਹੁਣ ਪਿੰਡਾਂ ਦੀਆਂ ਨਿਊਜ਼ਾਂ ਕਈ ਪਾ ਰਹੇ ਆ ਚੱਕ ਚੱਕ ਕੇ, ਉਹ ਪਿੰਡ ਦੇ ਵਿੱਚ ਐਂ ਹੋ ਗਿਆ, ਉਹ ਪਿੰਡ ਦੇ ਵਿੱਚ ਬੰਬ ਡਿੱਗ ਪਏ ਆ, ਵੀ ਜਹਾਜ਼ ਤੁਰੇ ਫਿਰਦੇ ਆਏ ਆ। ਬਹੁਤ ਪਿੰਡਾਂ ਦੀਆਂ ਫੇਕ ਕਵਰ, ਫੇਕ ਵੀਡੀਓ ਚੱਕ ਚੱਕ ਪਾਈ ਜਾਂਦੇ ਆ ਲੋਕੀ ਇਸ ਟਾਈਮ। ਪਰ ਉਹਨਾਂ ਬੰਦਿਆਂ ਤੋਂ ਬਚੋ ਅਤੇ ਆਪਾਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰ ਲਈਏ ਵੀ ਕੋਈ ਇੱਦਾਂ ਦਾ ਕੋਈ ਪਾਸੇ ਮਾਹੌਲ ਨਾ ਬਣੇ। ਜੇ ਕਿਸੇ ਪਾਸੇ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ ਵੀ ਆ ਤਾਂ ਕੋਈ ਚੱਕਰ ਨਹੀਂ, ਵੀ ਆਪਾਂ ਸਾਰੇ ਭਰਾਵਾਂ ਦੇ ਨਾਲ ਆ ਅਤੇ ਅਰਦਾਸ ਬੇਨਤੀ ਕਰਾਂਗੇ, ਅਤੇ ਜੇ ਕਿਤੇ ਲੋੜ ਪਈ ਪਹੁੰਚਣ ਦੀ ਤਾਂ ਉੱਥੇ ਆਪਾਂ ਪਹੁੰਚਾਂਗੇ ਵੀ, ਕੋਈ ਚੱਕਰ ਨਹੀਂ ਗਾ।
ਪਰ ਜਿਹੜੇ ਫੇਕ ਨਿਊਜ਼ ਪਾ ਰਹੇ ਆ, ਲੋਕਾਂ ਨੂੰ ਡਰਾ ਰਹੇ ਆ, ਉਹਨਾਂ ਲੋਕਾਂ ਤੋਂ ਬਚੋ। ਵੀ ਜੇ ਵੀ ਵੀਡੀਓ ਜਿੰਨੀਆਂ ਵੀ ਪੈ ਰਹੀਆਂ ਵਾ ਅੱਜ ਕੱਲ੍ਹ, ਜਿਹੜੀਆਂ ਸੋਸ਼ਲ ਮੀਡੀਆ 'ਤੇ ਪਾ ਰਹੇ ਆ, ਮੈਂ ਇੱਕ ਕੱਲ੍ਹ ਵੀ ਵੀਡੀਓ ਪਾਈ ਸੀਗੀ ਆਪਣੇ ਫੇਸਬੁੱਕ ਚੈਨਲ 'ਤੇ, ਜਿੰਨੀਆਂ ਵੀ ਲੋਕੀ ਵੀਡੀਓ ਪਾ ਰਹੇ ਆ, ਸਭ ਤੋਂ ਜ਼ਿਆਦਾ ਫੇਕ ਚੱਕ ਚੱਕ ਕੇ ਵੀਡੀਓ ਪੈ ਰਹੀਆਂ ਵਾ ਅਤੇ ਲੋਕੀ ਉਹੀ ਐਡਿਟ ਕਰ ਕਰਕੇ ਜਾਂ ਉਹੀ ਵੀਡੀਓ ਚੱਕ ਚੱਕ ਕੇ ਲੋਕੀ ਪੇਜਾਂ 'ਤੇ ਪਾਈ ਜਾਂਦੇ ਆ। ਉਹਨਾਂ ਭਰਾਵਾਂ ਤੋਂ ਬਚੋ, ਕਿਉਂਕਿ ਵੀ ਲੋਕਾਂ ਦੇ ਮਨਾਂ ਦੇ ਵਿੱਚ ਡਰ ਭਰੀ ਜਾਂਦੇ ਆ ਵੀ ਇੱਥੇ ਐਂ ਹੋ ਗਿਆ, ਇੱਥੇ ਫਲਾਨਾ ਹੋ ਗਿਆ। ਜੇ ਕਿਸੇ ਪਾਸੇ ਕੋਈ ਗੱਲਬਾਤ ਹੋਈ ਵੀ ਆ, ਕੋਈ ਚੱਕਰ ਨਹੀਂ, ਜੇ ਆਪਾਂ ਨੂੰ ਪਹੁੰਚਣਾ ਪਿਆ ਆਪਾਂ ਉੱਥੇ ਪਹੁੰਚਾਂਗੇ ਵੀ। ਵੀ ਆਪਾਂ ਨੂੰ ਆਪਣੀ ਜਾਨ ਨਾਲ ਉਨਾ ਪਿਆਰ ਨਹੀਂ ਜਿੰਨਾ ਪਿਆਰ ਆਪਣਾ ਹੈਗਾ ਪੰਜਾਬ ਦੇ ਨਾਲ, ਸਿੱਧੀ ਜਿਹੀ ਗੱਲ ਆ। ਬਾਕੀ ਕਈ ਪੇਜਾਂ ਵਾਲੇ ਜੱਗ ਤੱਕ ਪਾਈ ਜਾਂਦੇ ਆ, ਲੋਕੀ ਉਹ ਚੀਜ਼ਾਂ ਤੋਂ ਡਰੀ ਜਾਂਦੇ ਆ, ਡਰਾਈ ਜਾਂਦੇ ਤੁਸੀਂ ਉਹ ਵੀਡੀਓ ਪਾ ਪਾ ਕੇ, ਜਿਵੇਂ ਆਹ ਤਾਂ ਚੱਕ ਕੇ ਤੁਸੀਂ ਕੈਮਰਾ ਦਿਖਾ ਕੇ ਵੀਡੀਓ ਪਾ ਦਿੰਦੇ ਆ। ਜੇ ਵਿਊ ਲੈਣੇ ਆ ਤਾਂ ਕਿਸੇ ਚੱਜ ਦੀ ਚੀਜ਼ ਦੇ ਵਿਊ ਲਓ, ਆਪਣੇ ਦਮ 'ਤੇ ਲਓ, ਠੀਕ ਹੈ ਨਾ ਵਿਊ। ਆਹ ਜਿਹੜੇ ਤਾਂ ਨੂੰ ਲੋਕੀ ਕੈਮਰਾ ਚੱਕ ਕੇ ਪਾ ਦਿੰਦੇ ਆ ਵੀ ਫਲਾਨਾ ਜਹਾਜ਼ ਜਾਂਦਾ, ਸਾਨੂੰ ਆਵਾਜ਼ ਆਉਂਦੀ ਆ, ਫਲਾਨਾ ਆਉਂਦੀ ਆ, ਉਹੋ ਜਿਹੀਆਂ ਵੀਡੀਓ ਐਡਿਟ ਕਰ ਕਰਕੇ ਲੋਕੀ ਪਾ ਰਹੇ ਆ ਇਸ ਟਾਈਮ ਦੇ ਵਿੱਚ। ਚਲੋ ਕੋਈ ਖਬਰ ਕਿਸੇ ਪਾਸੇ ਦੀ ਚਲੋ ਸਹੀ ਵੀ ਹੋਊਗੀ, ਹੈ ਨਾ, ਮੈਂ ਮੰਨਦੇ ਹਾਂ ਇਹ ਗੱਲ ਵੀ ਚਲੋ ਕੋਈ ਜਹਾਜ਼ ਜਹਾਜ਼ ਜਾਂਦਾ ਵੀ ਹੋਊ ਕਿਸੇ ਪਿੰਡ ਦੇ ਵਿੱਚ ਦੀ, ਪਰ ਜ਼ਿਆਦਾ ਵੀਡੀਓ ਜਿਹੜੀਆਂ ਪੈ ਰਹੀਆਂ ਵਾ, ਲੋਕਾਂ ਨੂੰ ਡਰਾਉਣ ਦੀ ਵੀ ਕੋਸ਼ਿਸ਼ ਕਰ ਰਹੇ ਆ ਕਈ ਭਰਾ, ਜਿਹੜੇ ਆ ਪੇਜ, ਖਾਸ ਕਰਕੇ ਪੇਜ ਵਾਲੇ ਜਾਂ ਫੇਕ ਨਿਊਜ਼ ਜਿਹੜੇ ਬਣਾ ਕੇ ਪਾ ਰਹੇ ਆ, ਚੈਨਲ ਵਾਲੇ ਪਾ ਰਹੇ ਆ, ਉਹਨਾਂ ਭਰਾਵਾਂ ਤੋਂ ਬਚੋ। ਇੰਨੀਆਂ ਕੁ ਬੇਨਤੀਆਂ ਸੀਗੀਆਂ, ਧੰਨਵਾਦ ਜੀ। ਬਾਕੀ ਵੀਡੀਓ ਨੂੰ ਵੀ ਆਪਣੀ ਨੂੰ ਸ਼ੇਅਰ ਕਰ ਦਿਓ ਵੀ ਇਹ ਜਿੰਨਾ ਵੀ ਇਹ ਗੰਦ ਪਾਇਆ ਹੋਇਆ ਵਾ ਚੈਨਲ ਵਾਲਿਆਂ ਨੇ ਜਾਂ ਪੇਜਾਂ ਵਾਲਿਆਂ ਨੇ, ਵੀ ਜਿਹੜੇ ਵੀਡੀਓ ਐਡਿਟ ਕਰ ਕਰਕੇ ਪਾਉਂਦੇ ਆ, ਅਤੇ ਜਾਂ ਜਿਹੜੇ ਆ ਅੱਜ ਰਾਤ ਨੂੰ ਚਲੋ ਲਾਈਟਾਂ ਸਾਰੀਆਂ ਬੰਦ ਆ, ਵਧੀਆ ਗੱਲ ਆ, ਸਭ ਕੁਛ ਹੀ ਬੰਦ ਚਾਹੀਦਾ ਜਿੱਦਾਂ ਵੀ ਆ। ਵੀ ਆਪਾਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰੀਏ ਵੀ ਸਭ ਠੀਕ ਠਾਕ ਹੋਵੇ, ਕੋਈ ਇਹ ਕਿਸੇ ਨਾਲ ਕੋਈ ਇੱਦਾਂ ਦੀ ਕੋਈ ਵਾਰਦਾਤ ਨਾ ਹੋਵੇ, ਕਿਸੇ ਨਾਲ ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ, ਵੀ ਵਾਹਿਗੁਰੂ ਸਾਰੇ ਭਰਾਵਾਂ 'ਤੇ ਮਿਹਰ ਕਰੇ। ਆਪਾਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਅਤੇ ਕਰਦੇ ਰਹਾਂਗੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਜੇ ਕਿਸੇ ਪਾਸੇ ਕੋਈ ਗੱਲਬਾਤ ਉੱਦਾਂ ਦੀ ਹੁੰਦੀ ਵੀ ਆ।